ਅਸੀਂ ਜੀ 15-18 ਲੱਖ ਦੀ ਸੇਵਾ ਨਿਭਾਈ ਹੈ ਜੀ।
ਅੱਛਾ ਜੀ।
ਮੈਂ ਨਸੀਬ ਕੌਰ।
ਅੱਜ ਜਿਹੜੀ ਗੁਰਦੁਆਰਾ ਪਿੰਡ ਸੁਖਲੱਦੀ ਦੇ ਵਿੱਚ ਸੇਵਾ ਨਿਭਾ ਰਹੇ ਹੋ ਤੁਸੀਂ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਵਧੀਆ ਸੇਵਾ ਨਿਭਾਈ ਹੈ ਨਾ।
ਹਾਂਜੀ।
ਤੇ ਕਿੰਨੀ ਸੇਵਾ ਤੁਸੀਂ ਅੱਜ ਨਿਭਾਈ ਜੀ?
ਅਸੀਂ ਜੀ 15-18 ਲੱਖ ਦੀ ਸੇਵਾ ਨਿਭਾਈ ਹੈ ਜੀ।
ਅੱਛਾ ਜੀ।
ਮੈਂ ਨਸੀਬ ਕੌਰ, ਪਤਨੀ ਸਰਦਾਰ ਸਾਹਿਬ ਸਿੰਘ ਮਹਾਰਾਜ ਕਾ।
ਪਤਨੀ ਸਾਹਿਬ ਸਿੰਘ।
ਹਾਂਜੀ।
ਤੇ ਮੇਰੇ ਦੋ ਬੱਚੇ ਸੀ ਜੀ, ਗੁਰਦੀਪ ਸਿੰਘ ਤੇ ਜਗਰਾਜ ਸਿੰਘ। ਉਹਨਾਂ ਦੀ ਯਾਦ ਵਿੱਚ ਮੈਂ ਗੁਰੂ ਘਰ ਨੂੰ ਜਗ੍ਹਾ ਲੈ ਕੇ ਦਿੱਤੀ ਹੈ ਸਾਹਮਣੇ, ਤੇ ਡਿਉਢੀ ਸਾਹਿਬ ਬਣਾਉਣੀ ਹੈ।
ਬਹੁਤ ਵਧੀਆ ਜੀ, ਜਿਹੜਾ ਤੁਸੀਂ ਦਾਨ ਕੀਤਾ 15 ਤੋਂ
ਇਹ ਦਾਨ ਕੀਤਾ ਜੀ।
18 ਲੱਖ।
18 ਲੱਖ ਦੇ ਵਿੱਚ ਵਿੱਚ।
ਹਾਂਜੀ ਹਾਂਜੀ।
ਬਹੁਤ ਵੱਡੀ ਸੇਵਾ ਜੀ ਤੁਹਾਡੀ, ਰਹਿੰਦੀ ਦੁਨੀਆ ਤੱਕ ਯਾਦ ਰਹੂਗੀ ਪਿੰਡ ਸੁਖਲੱਦੀ ਦੇ ਵਿੱਚ ਵੀ ਤੁਸੀਂ ਐਡੀ ਵਧੀਆ ਸੇਵਾ ਨਿਭਾਈ ਹੈ ਨਾ, ਵੀ ਆਪਣੇ ਬੱਚਿਆਂ ਦੀ ਯਾਦ ਦੇ ਵਿੱਚ।
ਹਾਂਜੀ। ਹਾਂਜੀ।
ਤੇ ਅਸੀਂ ਫੇਰ ਤੋਂ ਤੁਹਾਡਾ ਪੂਰੇ ਪਿੰਡ ਵੱਲੋਂ ਧੰਨਵਾਦ ਕਰਦੇ ਹਾਂ ਜੀ। ਤੇ ਬਾਈ ਅੰਗਰੇਜ਼, ਕਿੰਨੀ ਜਗ੍ਹਾ ਇਹ?
ਇਹ ਬਾਈ 31 ਮਰਲੇ ਜਗ੍ਹਾ ਹੈਗੀ।
ਅੱਛਾ।
ਤੇ ਆਪਾਂ ਇਹਨਾਂ ਨੂੰ ਗੁਰੂ ਘਰ ਵਾਲਿਆਂ ਨੂੰ 15 ਲੱਖ ਦਿੱਤਾ ਸੀ ਵੀ 20 21 ਮਰਲੇ ਜਗ੍ਹਾ ਵੀ ਆਪਣੇ ਪੈਸਿਆਂ ਨਾਲ ਆ ਗਈ ਜੀ।
ਅੱਛਾ।
ਤੇ ਹੁਣ ਡਿਉਢੀ ਸਾਹਿਬ ਬਣਾਉਣੀ ਹੈ ਜੀ।
ਠੀਕ ਆ।
ਡਿਉਢੀ ਸਾਹਿਬ 8-10 ਲੱਖ ਰੁਪਇਆ ਲੱਗਣਾ ਜੀ। ਕੁਛ ਗੁਰੂ ਘਰ ਦੀ ਸੇਵਾ ਨਿਭਾ ਰਹੇ, ਕੁਛ ਮਾਤਾ ਜੀ ਨੇ ਸੇਵਾ ਕਰੀ ਹੈ ਜੀ।
ਠੀਕ ਆ।
ਹਾਂ, ਐਂ ਗੱਲ।
ਅੱਛਾ, ਇਹ ਮਾਸੀ ਨੇ ਆਪਣੇ ਬੱਚਿਆਂ ਦੀ ਯਾਦ ਦੇ ਵਿੱਚ।
ਯਾਦ ਦੇ ਵਿੱਚ, ਹਾਂ। ਗੁਰਦੀਪ ਸਿੰਘ ਤੇ ਜਗਰਾਜ ਸਿੰਘ ਜੀ।
ਅੱਛਾ, ਕੀ ਨਾਂ? ਗੁਰਦੀਪ ਸਿੰਘ, ਜਗਰਾਜ, ਦੋਨਾਂ ਬੱਚਿਆਂ ਦੀ ਯਾਦ ਦੇ ਵਿੱਚ।
ਹਾਂਜੀ, ਦੋਨੇ ਬੱਚਿਆਂ ਦੀ ਯਾਦ ਵਿੱਚ, ਹਾਂਜੀ।
ਠੀਕ ਆ ਜੀ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਇੱਧਰ ਆ, ਮੈਂ ਬੋਲ ਰਿਹਾ।
ਇਹ ਹੈ ਜੀ। ਹਾਂਜੀ।
ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮਾਤਾ ਨਸੀਬ ਕੌਰ, ਇਹਨਾਂ ਦੇ ਦੋ ਪਿਆਰੇ ਸੁਪੁੱਤਰ ਸਨ, ਸਵਰਗਵਾਸੀ ਸਰਦਾਰ ਗੁਰਦੀਪ ਸਿੰਘ, ਸਵਰਗਵਾਸੀ ਸਰਦਾਰ ਜਗਰਾਜ ਸਿੰਘ, ਸਨ ਆਫ ਸਰਦਾਰ ਸਵਰਗਵਾਸੀ ਸਾਹਿਬ ਸਿੰਘ ਮਹਾਰਾਜ ਕਾ ਜੀ। ਮਾਤਾ ਜੀ ਪਾਸੋਂ ਆ ਜਗ੍ਹਾ ਦਿਖਾ ਦਿਓ ਇੱਧਰ ਜੀ।
ਹਾਂਜੀ।
ਬਹੁਤ ਖੁੱਲੀ ਜਗ੍ਹਾ ਜੀ।
ਹਾਂ, 31 ਮਰਲੇ ਜਗ੍ਹਾ ਸਾਰੀ ਹੈ ਜੀ।
31 ਮਰਲੇ ਜੀ, ਤੇ ਜਿਹਦੇ ਵਿੱਚ ਬਹੁਤ ਪ੍ਰੇਮ ਪਿਆਰ ਵਾਲੇ ਅੰਗਰੇਜ਼ ਸਿੰਘ।
ਹਾਂਜੀ।
ਸੋ ਇਹ ਹੈ ਤੇ ਸਾਰੇ ਪਰਮਾਤਮਾ ਦੀ ਦਾਤ ਹੈ, ਆ ਧਰਤੀ ਵੀ ਪਰਮਾਤਮਾ ਦੀ ਹੈ, ਪਰ ਇਹਦੇ ਵਿੱਚ ਦੇਖੋ ਆਏ ਆ, 4 ਦਿਨ ਸੰਸਾਰ ਤੇ ਜਾਣਾ ਹੈਗਾ।
ਹਾਂਜੀ।
ਇਹਦੇ ਵਿੱਚ ਆਉਣ ਦਾ ਮਕਸਦ ਇਹੀ ਹੁੰਦਾ ਕਿ ਬੰਦੇ ਦੀ ਯਾਦ ਰਹਿ ਜਾਂਦੀ ਹੈ ਜੀ।
ਬਿਲਕੁਲ।
ਹਾਂਜੀ, ਜਿਵੇਂ ਹੁਣ ਮਾਤਾ ਜੀ ਨੇ ਆ ਜਗ੍ਹਾ ਆਪਣੇ ਬੱਚਿਆਂ ਦੇ ਨਿਵਰਤ ਲੈ ਕੇ ਦਿੱਤੀ, ਉਹ ਸਾਹਮਣੇ ਡਿਉਢੀ ਬਣੇਗੀ, ਅੱਜ ਉੱਥੇ ਨਿਉ ਰੱਖਿਆ ਗਿਆ ਜੀ।
ਹਾਂਜੀ। ਬਿਲਕੁਲ।
ਇਹਦੇ ਵਿੱਚ ਜਿੰਨੇ ਦਿਨ ਸਾਨੂੰ ਕੋਈ ਜਗ੍ਹਾ ਦਾ ਫਾਈਨਲ ਰੇਟ ਨਹੀਂ ਸੀ ਹੋਇਆ, ਓਨੇ ਦਿਨ ਅੰਗਰੇਜ਼ ਸਿੰਘ ਨੇ ਸਾਡੀ ਪੂਰੀ ਮਦਦ ਕੀਤੀ ਹੈ ਜੀ, ਬਹੁਤ ਮਦਦ।
ਹਾਂਜੀ।
ਰਾਤ ਤੋਂ ਲੈ ਕੇ ਜੇ ਇਹਨਾਂ ਨੂੰ 9 ਵਜੇ ਕਹਿਣਾ, 8:30 ਵਜੇ ਕਹਿਣਾ, ਸਿਆਲ ਦੀ ਧੁੰਦ ਪੈਂਦੀ ਸੀ ਤੇ ਇਹਨਾਂ ਨੇ ਕਦੇ ਐ ਨਹੀਂ ਸੀ ਦੇਖਣਾ ਇੰਨਾ ਟਾਈਮ ਹੋ ਗਿਆ, ਇਹਨਾਂ ਨੇ ਨਾਲ ਦੀ ਨਾਲ ਹੀ ਆ ਜਾਣਾ।
ਹਾਂਜੀ।
ਸੋ ਸਤਿਗੁਰਾਂ ਨੇ ਰਲ ਮਿਲ ਕੇ ਜਿੱਥੇ ਮਾਤਾ ਜੀ ਤੋਂ ਸੇਵਾ ਲਈ ਹੈ, ਉੱਥੇ ਅੰਗਰੇਜ਼ ਸਿੰਘ ਤੋਂ ਵੀ ਲਈ।
ਹਾਂਜੀ।
ਸੋ ਸਾਡੀ ਅਰਦਾਸ ਬੇਨਤੀ ਇਹੀ ਹੈ ਕਿ ਮਾਤਾ ਜੀ ਦੇ ਜੋ ਬੱਚੇ ਸਨ ਔਰ ਘਰ ਵਾਲੇ ਸਨ, ਚਰਨਾਂ 'ਚ ਨਿਵਾਸ ਬਖਸ਼ਿਸ਼ ਕਰਨ ਔਰ ਮਾਤਾ ਜੀ ਨੂੰ ਭਾਣਾ ਮੰਨਣ ਦੀ ਦਾਤ ਬਖਸ਼ਿਸ਼ ਕਰਨ। ਇਹੀ ਯਾਦ ਆ ਜਾਂਦੀ ਹੈ ਜਦੋਂ ਨਾਮ ਬੱਚਿਆਂ ਦਾ ਉਹ ਲਿਖਿਆ ਗਿਆ ਜੀ, ਯਾਦ ਸਭ ਤੋਂ ਵੱਡੀ ਹੈ।
ਹਾਂਜੀ।
ਕੀਤਾ ਹੋਇਆ ਹੱਥੀਂ ਦਾਨ ਸਭ ਤੋਂ ਵੱਡੀ ਗੱਲ ਹੈ ਜੀ। ਸੋ ਇਹੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।